ਉਹ ਜੁਗਨੀ ਨਵੀਂ ਤਿਆਰ ਹੈ ਹੋਈ ਜੀ, ਨਵੀਂ ਜੜ ਕੌਮ ਵਿੱਚ ਬੋਈ ਜੀ। ਅੰਮ੍ਰਿਤਪਾਲ ਮਹਿਰੋਂ ਦੀ ਹੋਈ ਜੀ, ਜਿਹੜੀ ਪਹੁੰਚ ਬਠਿੰਡੇ ਘੂਰੇ ਜੀ। ਜੱਸਾ ਮਹਿਰੋਂ ਨਿੰਮਾ ਹਰੀਕੇ ਚੋਂ, ਲੈ ਤੁਰੀ ਨਾਲ ਏ, ਲੈ ਤੁਰੀ ਨਾਲ ਏ ਸੂਰੇ ਜੀ। ਉਹ ਵਿਉਂਤ ਨਾ ਸੱਦੀ ਇੱਕ ਬਿਮਾਰੀ ਜੀ, ਜਿਹਨੂੰ ਕਹਿੰਦੇ ਕੰਚਨ, ਜਿਹਨੂੰ ਕਹਿੰਦੇ ਕੰਚਨ ਕੁਮਾਰੀ ਜੀ। ਇਹਦੀ ਨੋਟਾਂ ਨੇ ਮਤ ਮਾਰੀ ਜੀ, ਜੋ ਇਸ ਦੀ ਹੱਟੀ ਹਟਾ ਦਿੱਤੀ। ਗੰਦੇ ਕੰਟੈਂਟ ਬਣਾਵੇ ਰੀਲਾਂ ਜੀ, ਇਹਦੀ ਧੁਰ ਦੀ ਟਿਕਟ, ਇਹਦੀ ਧੁਰ ਦੀ ਟਿਕਟ ਕਟਾ ਦਿੱਤੀ। ਇਹਨੂੰ ਗੱਡੀ ਵਿੱਚ ਬਿਠਾਇਆ ਸੀ, ਗਲ ਦੇ ਵਿੱਚ ਸਾਫਾ ਪਾਇਆ ਸੀ, ਜਮਪੁਰੀ ਦੇ ਵੱਲ ਪਹੁੰਚਾਇਆ ਸੀ। ਇਹਦਾ ਕੀੜਾ ਸ਼ੇਰਾ ਕੱਢ ਦਿੱਤਾ। ਗੰਦਗੀ ਨਾਲ ਉੱਡੇ ਆਕਾਸ਼ ਉੱਤੇ, ਇਹਨੂੰ ਸੱਚ ਦੀ ਧਰਤੀ।